ਸਭ ਕੋ ਜੈ ਮਸੀਹ ਕੀ। ਆਓ ਆਪਾਂ ਇਸ ਪਾਸਟਰ ਦਿਓਲ ਜੀ ਦੀ ਇਸ ਵੀਡੀਓ ਨੂੰ ਆਪਾਂ ਦੇਖੀਏ।
ਮੈਨੀਫੈਸਟ ਕਰ ਰਿਹਾ ਉਸ ਤਰੀਕੇ ਨਾਲ। ਕਈ ਵਾਰੀ ਤੁਹਾਨੂੰ ਲੱਗਦਾ ਕਿ ਮੈਂ ਤਾਂ ਪ੍ਰਾਰਥਨਾ ਕਰ ਰਿਹਾ ਹਾਂ, ਪਰ ਮੇਰੇ ਨਾਲ ਉਹ ਚੀਜ਼ਾਂ ਹੋ ਨਹੀਂ ਰਹੀਆਂ ਜਿੱਦਾਂ ਉਹ ਦੂਜੇ ਦੇ ਲਾਈਫ ਦੇ ਵਿੱਚ ਹੋਲੀ ਸਪਿਰਿਟ ਮੈਨੀਫੈਸਟ ਕਰ ਰਿਹਾ, ਉਸ ਤਰੀਕੇ ਨਾਲ ਮੇਰੀ ਲਾਈਫ ਦੇ ਵਿੱਚ ਨਹੀਂ ਆ ਜਾਂ ਇਦਾਂ ਨਹੀਂ ਆ। ਤਾਂ ਇੱਕ ਤਾਂ ਇਸ ਜਾਂ ਇਦਾਂ ਨਹੀਂ ਆ, ਤਾਂ ਇੱਕ ਤਾਂ ਇਸ ਚੀਜ਼ ਦੇ ਵਿੱਚੋਂ ਬਾਹਰ ਆਓ। ਅਗਰ ਤੁਹਾਡੇ ਘਰ ਦੇ ਵਿੱਚ ਚਾਰ ਜਾਣੇ ਆ ਨਾ, ਤੇ ਚਾਰਾਂ ਜਾਣਿਆਂ ਦਾ ਸੁਭਾਅ ਵੱਖਰਾ ਆ, ਤੇ ਚਾਰੇ ਜਾਣੇ ਵੱਖ-ਵੱਖ ਚੀਜ਼ਾਂ ਨੂੰ ਵੱਖ-ਵੱਖ ਐਂਗਲ ਦੇ ਨਾਲ ਸੋਚਦੇ ਆ, ਵੱਖ ਤਰੀਕੇ ਨਾਲ ਮਹਿਸੂਸ ਕਰਦੇ। ਇਸ ਲਈ ਦੂਜੇ ਦਾ ਐਕਸਪੀਰੀਅੰਸ ਤੁਹਾਡਾ ਐਕਸਪੀਰੀਅੰਸ ਨਹੀਂ ਹੋ ਸਕਦਾ, ਉਹਦਾ ਸੱਚ ਤੁਹਾਡਾ ਸੱਚ ਨਹੀਂ ਹੋ ਸਕਦਾ। ਤੁਹਾਡਾ ਸੱਚ ਕੁਝ ਹੋਰ ਆ, ਤੁਹਾਡਾ ਸੱਚ ਤੁਹਾਡੀ ਸੋਚ ਦੇ ਹਿਸਾਬ ਨਾਲ। ਕਿਸੇ ਦਾ ਸੱਚ ਆ ਕਿ ਪਰਮੇਸ਼ਵਰ ਐਗਜ਼ਿਸਟ ਕਰਦਾ, ਕਿਸੇ ਦਾ ਸੱਚ ਆ ਕਿ ਨਹੀਂ ਕਰਦਾ।
ਯਸ, ਆਮੀਨ। ਆਓ ਆਪਾਂ ਪ੍ਰਭੂ ਦੀ ਦਾਸੀ ਦੀ ਇਸ ਪੂਰੀ ਤਰ੍ਹਾਂ ਇਸ ਵੀਡੀਓ ਨੂੰ ਵਾਚ ਕਰੀਏ ਔਰ ਤੁਹਾਡੇ ਪਰਿਵਾਰ ਬਾਰੇ, ਤੁਹਾਡੇ ਬਾਰੇ, ਇਸ ਬਾਰੇ ਬਹੁਤ ਸੋਹਣੀਆਂ ਗੱਲਾਂ ਵਿੱਚ ਦੱਸੀਆਂ ਗਈਆਂ।
ਤੇ ਹੁਣ ਹਰ ਕਿਸੇ ਦਾ ਸੱਚ ਇੱਕ ਨਹੀਂ ਹੋ ਸਕਦਾ। ਕਿਸੇ ਨੂੰ ਲੱਗਦਾ ਆ ਕਿ ਉਹ ਪੰਜਾਬੀ ਬੋਲਦਾ ਆ, ਕਿਸੇ ਨੂੰ ਲੱਗਦਾ ਉਹ ਹਿੰਦੀ ਬੋਲਦਾ, ਤੇ ਮੇਰੇ ਵਰਗਿਆਂ ਨੂੰ ਲੱਗਦਾ ਉਹ ਇਬਰਾਨੀ ਬੋਲਦਾ ਆ। ਤਾਂ ਮਤਲਬ ਮੇਰਾ ਸੱਚ ਸਾਰੀ ਦੁਨੀਆ ਦਾ ਸੱਚ ਨਹੀਂ ਹੈ, ਜਾਂ ਸਾਰੀ ਦੁਨੀਆ ਦਾ ਸੱਚ ਮੇਰਾ ਸੱਚ ਨਹੀਂ ਹੈ।
ਆਪਾਂ ਇਸ ਵੀਡੀਓ ਨੂੰ ਪੂਰਾ ਵਾਚ ਕਰਦੇ ਹਾਂ। ਆਓ ਆਪਾਂ ਇਸ ਵੀਡੀਓ ਨੂੰ ਪੂਰਾ ਦੇਖੀਏ।
ਹਰ ਕਿਸੇ ਦੇ ਸੋਚ ਦੇ ਉੱਤੇ ਸੱਚ ਜਿਹੜਾ ਹੈ ਨਿਰਭਰ ਕਰਦਾ ਆ, ਪਰ ਸੱਚ ਤਾਂ ਇਹ ਆ ਕਿ ਸੱਚ ਸੱਚ ਆ। ਮੇਰਾ ਸੱਚ ਵੀ ਸੱਚ ਆ ਤੇ ਉਹਨਾਂ ਦਾ ਸੱਚ ਵੀ ਸੱਚ ਆ। ਕਿਉਂ? ਕਿਉਂਕਿ ਉਹਨਾਂ ਨੇ ਕਦੀ ਮਹਿਸੂਸ ਨਹੀਂ ਕੀਤਾ, ਇਸ ਲਈ ਉਹਨਾਂ ਨੂੰ ਲੱਗਦਾ ਕਿ ਉਹ ਐਗਜ਼ਿਸਟ ਕਰਦਾ ਹੀ ਨਹੀਂ, ਕਿਉਂਕਿ ਉਹਨਾਂ ਦੀ ਲਾਈਫ ਦੇ ਵਿੱਚ ਉਹਨਾਂ ਨੂੰ ਐਗਜ਼ਿਸਟੈਂਸ ਫੀਲ ਹੀ ਨਹੀਂ ਹੋਈ, ਉਹਨਾਂ ਨੂੰ ਲੱਗਾ ਹੀ ਨਹੀਂ ਕਿ ਉਹਨਾਂ ਦੇ ਜੀਵਨ ਦੇ ਵਿੱਚ ਉਹ ਆਇਆ ਆ ਜਾਂ ਉਹਨਾਂ ਦੇ ਲਈ ਆਇਆ।
ਯੈਸ, ਆਮੀਨ।
ਇਸ ਲਈ ਉਹਨਾਂ ਨੇ ਇਦਾਂ ਕਿਹਾ ਆ ਕਿ ਉਹਨਾਂ ਨੂੰ ਫੀਲ ਨਹੀਂ ਹੋ ਰਿਹਾ।
ਸੱਚਮੁੱਚ।
ਪਰ ਜਿਨ੍ਹਾਂ ਦੇ ਲਾਈਫ ਦੇ ਵਿੱਚ, ਤੁਹਾਡੀ ਲਾਈਫ ਦੇ ਵਿੱਚ ਜਾਂ ਮੇਰੀ ਲਾਈਫ ਦੇ ਵਿੱਚ ਜਿਨ੍ਹਾਂ ਨੇ ਅਸੀਂ ਫੀਲ ਕੀਤਾ ਆ, ਉਹਨਾਂ ਦੀ ਲਾਈਫ ਦੇ ਵਿੱਚ ਪਰਮੇਸ਼ਵਰ ਦੀ ਪ੍ਰੈਜ਼ੈਂਸ ਅਸੀਂ ਮਹਿਸੂਸ ਕੀਤੀ ਉਹਦੇ ਕੰਮਾਂ ਦੇ ਰਾਹੀਂ, ਅਸੀਂ ਕਹਿੰਦੇ ਉਹ ਐਗਜ਼ਿਸਟ ਕਰਦਾ ਆ। ਤਾਂ ਸਾਡਾ ਸੱਚ ਹੋਰ ਆ, ਉਹਨਾਂ ਦਾ ਸੱਚ ਹੋਰ ਆ। ਇਸ ਲਈ ਇਹ ਨਾ ਸੋਚੋ ਕਿ ਕਿਸੇ ਨੂੰ ਝਟਕਾ ਜਿਹਾ ਲੱਗਾ ਆ ਤੇ ਫਿਰ ਪਵਿੱਤਰ ਆਤਮਾ ਉਹਨੂੰ ਮਹਿਸੂਸ ਹੋਇਆ ਤੇ ਮੈਨੂੰ ਨਹੀਂ ਲੱਗਾ ਤੇ ਮੈਨੂੰ ਪਵਿੱਤਰ ਆਤਮਾ ਨੇ ਛੂਇਆ ਹੀ ਨਹੀਂ, ਜਾਂ ਪਵਿੱਤਰ ਆਤਮਾ ਹੈ ਹੀ ਨਹੀਂ ਕਿ ਇਹ ਡਰਾਮੇ ਕਰਦਾ ਆ, ਮੈਂ ਤੇ ਡਿੱਗਿਆ ਨਹੀਂ ਆ, ਜੇ ਪਵਿੱਤਰ ਆਤਮਾ ਹੁੰਦਾ ਤੇ ਮੈਨੂੰ ਨਾ ਸੁੱਟਦਾ। ਇਦਾਂ ਨਹੀਂ। ਇਹ ਡਿਪੈਂਡ ਕਰਦਾ ਆ ਕਿ ਤੁਸੀਂ ਕਿਸ ਲੈਵਲ ਦੀ ਪ੍ਰੈਪਰੇਸ਼ਨ ਦੇ ਵਿੱਚ ਆ, ਕਿੰਨੀ ਤੁਹਾਡੇ ਅੰਦਰ ਸਟਰੈਂਥ ਆ। ਦੇਖੋ, ਅਗਰ ਤੁਹਾਡੇ ਘਰ ਦੇ ਵਿੱਚ ਬਲਬ ਵੀ ਲੱਗਾ ਹੋਇਆ ਆ, ਤਾਰਾਂ ਵੀ ਲੱਗੀਆਂ ਹੋਈਆਂ ਆ, ਤੇ ਤੁਸੀਂ ਉਹ ਤਾਰਾਂ ਚੱਕ ਕੇ ਜਿਹੜਾ ਬੋਰਡ ਆ, ਤੁਸੀਂ ਉਸ ਬੋਰਡ ਦੇ ਅੰਦਰ ਵੀ ਲਗਾ ਦਿੱਤੀਆਂ, ਲਾਈਟ ਨਹੀਂ ਜਗੀ, ਇਹਦਾ ਮਤਲਬ ਇਹ ਨਹੀਂ ਆ ਕਿ ਲਾਈਟ ਹੈ ਹੀ ਨਹੀਂ।
ਹਾਲੇਲੂਇਆ। ਜੈ ਮਸੀਹ ਦੀ।
ਹੁਣ ਅਗਰ ਤੁਹਾਡਾ ਬੋਰਡ ਜਿਹੜਾ ਆ ਉਹ ਮੇਨ ਪਾਵਰ ਯੂਨਿਟ ਦੇ ਨਾਲ ਕਨੈਕਟ ਨਹੀਂ ਆ, ਤੇ ਇਟ ਮੀਨ ਕਿ ਤੁਹਾਡੇ ਘਰ ਤੱਕ ਲਾਈਟ ਨਹੀਂ ਪਹੁੰਚ ਰਹੀ, ਪਰ ਇਹਦਾ ਮਤਲਬ ਇਹ ਨਹੀਂ ਕਿ ਦੁਨੀਆ ਵਿੱਚ ਹੀ ਲਾਈਟ ਹੈ ਨਹੀਂ, ਕਿ ਦੁਨੀਆ ਵਿੱਚ ਇਲੈਕਟ੍ਰਿਸਿਟੀ ਜਿਹੜੀ ਆ ਉਹ ਹੈ ਨਹੀਂ।
ਪਲੀਜ਼ ਇਸ ਵੀਡੀਓ ਨੂੰ ਪੂਰਾ ਤੁਸੀਂ ਦੇਖਣਾ। ਪਰਿਵਾਰ ਦੇ ਸੁਭਾਅ ਬਾਰੇ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਦੇ ਤੁਸੀਂ ਰਹਿੰਦੇ ਆ, ਕਿੱਦਾਂ ਤੁਸੀਂ ਰਹਿਣਾ ਚਾਹੀਦਾ।
ਜਿਹੜਾ ਮੇਨ ਜਿੰਨਾ ਕਰੰਟ ਆ, ਇਹ ਨਹੀਂ ਆ ਕਿ ਅਗਰ ਤੁਹਾਡੇ ਘਰ ਦੇ ਵਿੱਚ ਗੀਜ਼ਰ ਨਹੀਂ ਚੱਲ ਰਿਹਾ, ਤੁਹਾਡੇ ਘਰ ਦੇ ਵਿੱਚ ਪ੍ਰੈਸ ਜਾਂ ਮਾਈਕ੍ਰੋਵੇਵ ਨਹੀਂ ਚੱਲ ਰਿਹਾ, ਤਾਂ ਲਾਈਟ ਇੰਨੀ ਕਮਜ਼ੋਰ ਆ, ਇਲੈਕਟ੍ਰਿਸਿਟੀ ਇੰਨੀ ਕਮਜ਼ੋਰ ਆ ਕਿ ਉਹ ਜਿਹੜੀਆਂ ਚੀਜ਼ਾਂ ਆ ਉਹ ਚਲਾ ਹੀ ਨਹੀਂ ਸਕਦੀ, ਕਿ ਇੰਨੀ ਤਾਕਤ ਨਹੀਂ, ਉਹ ਤੇ ਸਿਰਫ ਜੀ ਬਲਬ ਹੀ ਜਗਾ ਸਕਦੀ ਆ।
ਹਾਲੇਲੂਇਆ।
ਨਹੀਂ, ਇਹ ਡਿਪੈਂਡ ਕਰਦਾ ਤੁਹਾਡੇ ਘਰ ਦੀਆਂ ਤਾਰਾਂ ਕਿੰਨੀਆਂ, ਉਹਨਾਂ ਤਾਰਾਂ ਦੀ ਕਪੈਸਿਟੀ ਕਿੰਨੀ ਕੁ ਆ, ਤੁਹਾਡੇ ਘਰ ਦਾ ਲੋਡ ਕਿੰਨਾ ਕੁ, ਉਹ ਕਿੰਨੇ ਏਸੀ ਚਲਾ ਸਕਦਾ, ਕਿੰਨੇ ਏਸੀ ਨਹੀਂ ਚਲਾ ਸਕਦਾ, ਕਿਹੜੀਆਂ ਚੀਜ਼ਾਂ ਚਲਾ ਸਕਦਾ, ਕਿਹੜੀਆਂ ਨਹੀਂ। ਇਹ ਤੁਹਾਡੀ ਉਸ ਵਾਇਰਿੰਗ ਦੇ ਉੱਤੇ ਜਿਹੜਾ ਉਹ ਕਰਦਾ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਲੋਡ ਵਧਾਇਆ ਨਹੀਂ ਜਾ ਸਕਦਾ ਜਾਂ ਲੋਡ ਘਟਾਇਆ ਨਹੀਂ ਜਾ ਸਕਦਾ।
ਤੁਸੀਂ ਕਰ ਸਕਦੇ ਹੋ। ਪਿੱਛੇ ਜਿਹੜੀ ਮੇਨ ਪਾਵਰ ਆ ਨਾ, ਉਹ ਤੇ ਬਹੁਤ ਵੱਡੀ, ਉਹ ਤੇ ਇੰਨੀ ਵੱਡੀ ਆ ਕਿ ਜਦੋਂ ਤਾਰਾਂ ਦੇ ਹੇਠਾਂ ਕਈ ਵਾਰੀ ਕਿੰਨੇ ਕਿੰਨੇ ਮੀਟਰ ਹੇਠਾਂ ਹੀ ਹੁੰਦੇ ਆ ਲੋਕੀ ਕਿ ਦੂਰੋਂ ਝਟਕੇ ਲੱਗ ਜਾਂਦੇ ਆ, ਇੰਨਾ ਜ਼ਿਆਦਾ ਹੈਵੀ ਕਰੰਟ ਆ।
Yes. Hallelujah.
ਤਾਂ ਪਰਮੇਸ਼ਵਰ ਇੰਨੀ ਹੈਵੀ ਪ੍ਰੈਜ਼ੈਂਸ ਆ ਪਰਮੇਸ਼ਵਰ ਦੀ ਕਿ ਉਹ ਬਹੁਤ ਜ਼ਿਆਦਾ ਆ, ਬਹੁਤ ਹੈਵੀ ਆ, ਮੋਰ ਦੈਨ ਵਰਡਸ, ਸ਼ਬਦਾਂ ਤੋਂ ਜ਼ਿਆਦਾ, ਸ਼ਬਦਾਂ ਦੇ ਬਿਆਨ ਕੀਤੇ ਜਾਣ ਤੋਂ ਜ਼ਿਆਦਾ।
Yes.
I cannot explain his strength, his power.
Hallelujah. Yes.
ਪਰ ਇਹਦਾ ਮਤਲਬ ਇਹ ਨਹੀਂ ਆ ਕਿ ਜਿੰਨੀ ਕੁ ਸਾਡੇ ਨਾਲ ਹੋ ਰਹੀ ਇੰਨੀ ਕੁ ਆ ਜਾਂ ਹੈ ਨਹੀਂ। ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਅਗਰ ਤੁਸੀਂ ਵਰਤ ਰੱਖ ਰਹੇ ਹੋ, ਤੁਸੀਂ ਚਰਚ ਜਾ ਰਹੇ ਹੋ, ਤੁਸੀਂ ਵਚਨ ਪੜ੍ਹ ਰਹੇ ਹੋ, ਫਿਰ ਵੀ ਤੁਹਾਨੂੰ ਇਹ ਫੀਲ ਹੋ ਰਿਹਾ ਆ ਕਿ ਪਰਮੇਸ਼ਵਰ ਦੀ ਪ੍ਰੈਜ਼ੈਂਸ ਨਹੀਂ ਹੈ, ਤੇ ਤੁਸੀਂ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਨਹੀਂ ਆ, ਮੈਨੂੰ ਫੀਲ ਨਹੀਂ ਹੋ ਰਿਹਾ, ਤਾਂ today I want to tell you ਕਿ ਫਸਟ ਆਫ ਆਲ ਆਪਣੇ ਬੁੱਲਾਂ ਤੇ ਉਂਗਲ ਰੱਖ ਲਵੋ, ਇਹ ਸ਼ਬਦ ਬੋਲਣੇ ਬੰਦ ਕਰ ਦਿਓ ਕਿ ਮੈਨੂੰ ਉਹਦੀ ਪ੍ਰੈਜ਼ੈਂਸ ਫੀਲ ਨਹੀਂ ਹੁੰਦੀ।
Yes. Hallelujah.
ਔਰ ਉਹ ਇਹ ਵਰਡ ਜਿਹੜਾ ਅਸੀਂ ਪਹਿਲਾਂ ਦੇਖਿਆ ਆ, ਪਹਿਲਾਂ ਯੂਹੰਨਾ ਉਹਦੀ 3 ਦੀ 18 ਦੇ ਵਿੱਚ, ਕਿ ਅਸੀਂ ਕਹਿਣੀਆਂ ਤੇ ਕਥਨੀਆਂ ਤੋਂ ਨਹੀਂ ਪਰ ਐਕਸ਼ਨ ਦੇ ਰਾਹੀਂ ਅਸੀਂ ਜਿਹੜਾ ਆ ਉਹਨਾਂ ਚੀਜ਼ਾਂ ਨੂੰ ਅਸੀਂ ਸਾਬਤ ਕਰਨਾ ਆ।
Hallelujah. Hallelujah.
ਔਰ ਫਿਰ ਕੀ ਆ, ਕਹਿੰਦਾ ਜਿਹੜੀ ਚੀਜ਼ ਦੇ ਵਿਖੇ ਸਾਡਾ ਮਨ ਸਾਨੂੰ ਦੋਸ਼ ਲਾਉਂਦਾ ਆ, ਉਸ ਚੀਜ਼ ਦੇ ਵਿਖੇ ਅਸੀਂ ਆਪਣੇ ਮਨ ਨੂੰ ਪੱਕਾ ਕਰਨਾ ਹੈ।
Hallelujah.
ਉਹ ਠੀਕ ਹੈ, ਦੋਸ਼ ਜਿਹੜਾ ਲਾਉਂਦਾ ਉਸ ਦੋਸ਼ ਨੂੰ ਅਸੀਂ ਆਪਣੇ ਮਨ ਦੇ ਅੰਦਰੋਂ ਖਤਮ ਕਰਨਾ ਹੈ ਤੇ ਆਪਣੇ ਮਨ ਨੂੰ ਅਸੀਂ ਸਾਫ਼ ਕਰਨਾ ਹੈ। ਤਾਂ ਉਹ ਕਿਸ ਤਰੀਕੇ ਨਾਲ ਹੋ ਸਕਦਾ ਕਿ ਤੁਸੀਂ ਇਹ ਨਹੀਂ ਕਹਿਣਾ ਕਿ ਮੈਨੂੰ ਪ੍ਰੈਜ਼ੈਂਸ ਫੀਲ ਨਹੀਂ ਹੁੰਦੀ, ਪਰ ਤੁਸੀਂ ਇਹ ਜ਼ਬੂਰ ਕਹਿਣਾ ਆ। ਜ਼ਬੂਰਾਂ ਦੇ ਰਾਹੀਂ ਕਹਿੰਦਾ ਨਾ ਗੱਲਾਂ ਕਰੋ, ਤੇ ਤੁਸੀਂ ਜ਼ਬੂਰ ਦੇ ਰਾਹੀਂ, ਵਚਨਾਂ ਦੇ ਰਾਹੀਂ ਕਹਿੰਦਾ ਗੱਲਾਂ ਕਰੋ। ਤੇ ਤੁਹਾਨੂੰ ਇਸ ਗੱਲ ਦਾ ਪਤਾ ਹੈ, ਬਹੁਤ ਨਾਰਮਲ ਤਰੀਕੇ ਨਾਲ ਮੈਂ ਗੱਲ ਕਹਿ ਰਹੀ ਸੀ, ਪਰ ਮੈਂ ਇਹਦੇ ਤੇ ਸਟ੍ਰੈਸ ਦਿੰਦੀ ਆ ਕਿ ਵਚਨ ਦੇ ਵਿੱਚ ਲਿਖਿਆ ਜਦ ਕਦੇ ਤੁਸੀਂ ਆਪੋ ਵਿੱਚ ਗੱਲਾਂ ਕਰੋ ਤੇ ਤੁਸੀਂ ਵਚਨਾਂ ਤੇ ਜ਼ਬੂਰਾਂ ਦੇ ਰਾਹੀਂ ਗੱਲਾਂ ਕਰੋ।
Yes.
ਉਹਦਾ ਮਤਲਬ ਕੀ ਹੈ?
Hallelujah.
ਕਿਉਂਕਿ ਪਰਮੇਸ਼ਵਰ ਦੇ ਵਚਨ ਦੇ ਵਿੱਚ ਸਾਮਰਥ ਆ, ਪਰਮੇਸ਼ਵਰ ਦੇ ਵਚਨ ਦੇ ਵਿੱਚ ਜੀਵਨ ਆ। ਜਦੋਂ ਅਸੀਂ ਵਚਨ ਦੇ ਰਾਹੀਂ ਗੱਲ ਕਰਦੇ ਹਾਂ, ਪਰਮੇਸ਼ਵਰ ਦੀ ਸਾਮਰਥ ਦੇ ਰਾਹੀਂ ਗੱਲ ਕਰਦੇ ਹਾਂ, ਹਰ ਉਹ ਗੱਲ ਜਿਹੜੀ ਪਰਮੇਸ਼ਵਰ ਦੇ ਵਚਨ ਤੋਂ ਆ, ਪਰਮੇਸ਼ਵਰ ਦੇ ਸਾਮਰਥ ਤੋਂ ਆ, ਉਹ ਪੂਰੀ ਹੁੰਦੀ ਆ।
Hallelujah.
ਹਾਲੇਲੂਇਆ। ਹਰੇਕ ਉਹ ਗੱਲ ਜਿਹੜੀ ਵੀ ਪਰਮੇਸ਼ਵਰ ਦੇ ਵਚਨ ਤੋਂ ਆ, ਉਹ ਪੂਰੀ ਹੁੰਦੀ। ਜਦੋਂ ਅਸੀਂ ਜ਼ਬੂਰਾਂ ਦੇ ਰਾਹੀਂ ਗੱਲਾਂ ਕਰਾਂਗੇ, ਅਸੀਂ ਵਚਨਾਂ ਦੇ ਰਾਹੀਂ ਗੱਲਾਂ ਕਰਾਂਗੇ, ਜੋ ਵੀ ਤੁਸੀਂ ਗੱਲਾਂ ਕਰੋਗੇ ਨਾ, ਉਹ ਪੂਰੀਆਂ ਹੋਣਗੀਆਂ।
Yes. Hallelujah.
ਤਾਂ ਪਰਮੇਸ਼ਵਰ ਦੀ ਇੱਛਾ ਹੈ, ਕਹਿੰਦੇ ਵਚਨ ਦੇ ਵਿੱਚ ਲਿਖਿਆ ਹੋਇਆ, ਕਹਿੰਦਾ ਤੁਸੀਂ ਉਹ ਗੱਲਾਂ ਕਰੋ ਜਿਹੜੀਆਂ ਤੁਹਾਡੀ ਆਤਮਿਕ ਤਰੱਕੀ ਦੀਆਂ ਜਾਂ ਸੁਣਨ ਵਾਲਿਆਂ ਦੇ ਲਈ ਵੀ ਤਰੱਕੀ ਦਾ ਕਾਰਨ ਬਣਨ। ਹੁਣ ਜਦੋਂ ਅਸੀਂ ਵਚਨ ਦੇ ਰਾਹੀਂ ਗੱਲ ਕਰਾਂਗੇ, ਉਹ ਜ਼ਰੂਰ ਸਾਡੀ ਆਤਮਾ ਦੀ ਤਰੱਕੀ ਦੇ ਲਈ ਹੋਊਗਾ। ਜਦੋਂ ਕੋਈ ਸੁਣੂਗਾ ਉਹਨਾਂ ਗੱਲਾਂ ਨੂੰ ਤੇ ਉਹ ਦੇਖਣਗੇ ਕਿ ਇਹਨਾਂ ਨੇ ਇਹ ਆਹ ਵਾਲੀਆਂ ਗੱਲਾਂ ਕਰਦੇ ਸੀ, ਲੈ ਉਦੋਂ ਇਹ ਕਹਿੰਦੇ ਸੀ ਇੱਦਾਂ ਹੋਣਾ ਤੇ ਇੱਦਾਂ ਹੋ ਗਿਆ, ਇੱਦਾਂ ਹੀ ਹੋ ਗਿਆ।
Yes. Amen.
ਤੇ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਕਿ ਪਰਮੇਸ਼ਵਰ ਨੇ ਕਿੰਨੀ ਅਦਭੁਤ ਰੀਤੀ ਦੇ ਨਾਲ ਸਾਨੂੰ ਇਹ ਗੱਲ ਸਮਝਾਈ ਆ ਵਚਨ ਦੇ ਰਾਹੀਂ ਕਿ ਤੁਸੀਂ ਵਚਨਾਂ ਤੇ ਜ਼ਬੂਰਾਂ ਦੇ ਰਾਹੀਂ ਗੱਲਾਂ ਕਰੋ। ਤੇ ਮੈਂ ਤੁਹਾਨੂੰ ਅੱਜ ਇਹ ਕਹਿਣਾ ਚਾਹੁੰਦੀ ਹਾਂ ਕਿ ਦੇਖੋ, ਵਚਨ ਦੇ ਵਿੱਚ ਲਿਖਿਆ ਆ, ਅਸੀਂ ਜ਼ੁਬਾਨੀ ਕਲਾਮੀ ਨਹੀਂ, ਅਸੀਂ ਸਿਰਫ ਬੋਲਾਂ ਦੇ ਨਾਲ ਨਹੀਂ, ਬਟ ਐਕਸ਼ਨਸ ਦੇ ਨਾਲ ਅਸੀਂ ਉਸ ਚੀਜ਼ ਨੂੰ ਪਰਫਾਰਮ ਕਰਨਾ ਹੈ। ਤਾਂ ਅਸੀਂ ਐਕਸ਼ਨ ਦੇ ਨਾਲ ਪਰਫਾਰਮ ਕਰਨਾ ਆ। ਸੋ ਇਹ ਥੋੜਾ ਫਨੀ ਵੀ ਆ ਕਿ ਕੋਈ ਚੀਜ਼ ਹੈ ਨਹੀਂ ਆ ਪਰ ਤੁਸੀਂ ਉਹਨੂੰ ਪਰਫਾਰਮ ਕਰ ਰਹੇ ਆ, ਮਤਲਬ ਕਿ ਤੁਹਾਨੂੰ ਝਟਕਾ ਲੱਗਾ ਨਹੀਂ ਤੇ ਤੁਹਾਨੂੰ ਝਟਕੇ ਲੱਗ ਰਹੇ ਆ। ਇਹ ਇਦਾਂ ਕਰਨ ਵਾਲਾ ਕੋਈ System ਨਹੀਂ ਹੈ।
Hallelujah.
ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਤੁਸੀਂ ਇਦਾਂ ਨਹੀਂ ਕਰਨਾ ਕਿ ਹਾਂ ਵੀ ਮੈਨੂੰ ਝਟਕਾ ਤੇ ਨਹੀਂ ਲੱਗ ਰਿਹਾ ਪਰ ਮੈਂ ਹਿੱਲਣਾ ਸ਼ੁਰੂ ਕਰ ਦੇਵਾਂ, ਮੈਂ ਮੂੰਹ ਸ਼ੇਕ ਕਰਨਾ ਸ਼ੁਰੂ ਕਰ ਦੇਵਾਂ, ਜਾਂ ਰੋਲ ਕਰਨਾ ਸ਼ੁਰੂ ਕਰ ਦੇਵਾਂ। ਕੁਛ ਵੀ ਇਦਾਂ ਦੀ ਓਵਰ ਐਕਟਿੰਗ ਕਰਨ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ।
ਪਰ ਐਕਸ਼ਨਸ ਦੇ ਰਾਹੀਂ ਮਤਲਬ ਕਿ ਤੁਸੀਂ ਉਸ ਚੀਜ਼ ਨੂੰ ਮਹਿਸੂਸ ਕਰਨਾ ਹੀ ਆ ਕਿ ਤੁਹਾਨੂੰ ਮਹਿਸੂਸ ਹੋ ਰਹੀ ਹੈ ਪਰਮੇਸ਼ਵਰ ਦੀ ਪ੍ਰੈਜ਼ੈਂਸ ਜਿਹੜੀ ਆ, ਉਹ ਤੁਹਾਡੇ ਅੰਦਰ ਆ, ਉਹ ਤੁਹਾਡੇ ਬਾਹਰ ਆ। ਤੁਹਾਡੇ ਸ਼ਬਦਾਂ ਦੇ ਵਿੱਚੋਂ ਤੁਸੀਂ ਇਹ ਕਹਿਣਾ ਆ ਕਿ ਪਰਮੇਸ਼ਵਰ ਇਸ ਜਗ੍ਹਾ ਤੇ ਮੌਜੂਦ ਹੈ, ਪਰਮੇਸ਼ਵਰ ਇਸ ਜਗ੍ਹਾ ਤੇ ਮੌਜੂਦ ਆ।
हालेलुया,
ਔਰ ਮੈਂ ਤੁਹਾਨੂੰ ਪ੍ਰੂਵ ਕਰਾਂਗੀ ਵਚਨ ਦੇ ਰਾਹੀਂ ਕਿ ਪਰਮੇਸ਼ਵਰ ਹਰ ਜਗ੍ਹਾ ਤੇ ਮੌਜੂਦ ਆ।
हालेलुया।
ਮੈਂ ਤੁਹਾਨੂੰ ਪ੍ਰੂਵ ਕਰਾਂਗੀ। ਤੁਸੀਂ ਬਿਲਕੁਲ ਅਗਰ ਤੁਸੀਂ ਇਹ ਗੱਲ ਕਹੀ ਕਿ ਨਹੀਂ, ਪਰਮੇਸ਼ਵਰ ਦਾ ਆਤਮਾ ਹੁਣ ਮੇਰੇ ਨਾਲ ਗੱਲ ਨਹੀਂ ਕਰਦਾ, ਤਾਂ ਤੁਸੀਂ ਕਦੀ ਵੀ ਨਹੀਂ ਸੁਣ ਪਾਓਗੇ। ਅਗਰ ਤੁਸੀਂ ਕਹੋਗੇ ਹੁਣ ਨਹੀਂ, ਉਹ ਆਉਂਦਾ ਹੀ ਨਹੀਂ, ਮੈਂ ਪ੍ਰਾਰਥਨਾ 'ਚ ਬੈਠਦੀ, ਅੱਗੇ ਤਾਂ ਪਰਮੇਸ਼ਵਰ ਦਾ ਆਤਮਾ ਜਿੱਦਾਂ ਹੀ ਮੈਂ ਪ੍ਰਾਰਥਨਾ 'ਚ ਬਹਿਣਾ ਉਹ ਝੱਟ ਹੀ ਆ ਜਾਂਦਾ ਸੀਗਾ, ਹੁਣ ਉਹ ਆਉਂਦਾ ਹੀ ਨਹੀਂ। ਦੱਸੋ ਵੀ ਪਰਮੇਸ਼ਵਰ ਦਾ ਆਤਮਾ ਉਹ ਕਿੱਥੇ ਤੁਰਿਆ ਫਿਰਦਾ ਆ ਵੀ ਜਿਹਨੇ ਆਉਣਾ ਆ ਤੇ ਜਾਣਾ ਆ? ਉਹ ਤਾਂ ਹਰ ਜਗ੍ਹਾ ਤੇ ਆ। ਕੁਝ ਇਹੋ ਜਿਹੀਆਂ ਚੀਜ਼ਾਂ ਨਾ ਪ੍ਰਚਾਰਕਾਂ ਨੇ ਖੜੀਆਂ ਕਰ ਦਿੱਤੀਆਂ, ਬਣਾ ਦਿੱਤੀਆਂ, ਲੋਕਾਂ ਨੂੰ ਉਹਨਾਂ ਨੇ ਕਮਲੇ ਬਣਾ ਦਿੱਤਾ, ਲੋਕਾਂ ਨੂੰ ਉਹਨਾਂ ਨੇ ਕਨਫਿਊਜ਼ਨਸ ਦੇ ਵਿੱਚ ਪਾ ਦਿੱਤਾ ਕਿ ਜਿਹੜੀਆਂ ਉਹਨਾਂ ਨੇ ਸਮਝ ਤੋਂ ਹੀ ਬਾਹਰ ਕਰ ਦਿੱਤੀਆਂ ਚੀਜ਼ਾਂ। ਔਰ ਉਹਨਾਂ ਨੂੰ ਇਦਾਂ ਲੱਗਦਾ ਕਿ ਜਿੱਦਾਂ ਇੱਕ ਸਧਾਰਨ ਆਦਮੀ ਆਉਂਦਾ ਤੇ ਜਾਂਦਾ ਆ, ਇਦਾਂ ਹੀ ਪਵਿੱਤਰ ਆਤਮਾ ਆਉਂਦਾ ਤੇ ਜਾਂਦਾ ਆ। ਡੀਅਰ ਫਰੈਂਡਸ, ਇਦਾਂ ਬਿਲਕੁਲ ਵੀ ਨਹੀਂ ਆ, ਇਦਾਂ ਬਿਲਕੁਲ ਨਹੀਂ ਆ। ਦਾਊਦ ਕਹਿ ਰਿਹਾ ਕਿ ਮੈਂ ਜਿੱਧਰ ਕਿੱਧਰ ਨੂੰ ਵੇਖਦਾ ਤੂੰ ਹੀ ਮੈਨੂੰ ਨਜ਼ਰ ਆ ਰਿਹਾ, ਜਿੱਥੇ ਕਿੱਥੇ ਆ ਉੱਥੇ ਤੂੰ ਹੀ ਆ, ਹਵਾ 'ਚ ਤੂੰ ਹੀ ਆ, ਪਤਾਲਾਂ ਵਿੱਚ ਤੂੰ ਆ, ਪਾਣੀਆਂ ਦੇ ਵਿੱਚ ਤੂੰ ਆ, ਦਿਨ ਵਿੱਚ ਤੂੰ ਆ, ਰਾਤ ਦੇ ਵਿੱਚ ਤੂੰ ਆ, ਤੂੰ ਹੀ ਤੂੰ ਆ, ਚਾਰ ਚਫੇਰੇ ਤੂੰ ਮੇਰੇ ਹਰ ਪਾਸਿਓਂ ਤੂੰ ਮੈਨੂੰ ਘੇਰਿਆ ਹੋਇਆ ਆ, ਤੇ ਮੈਂ ਤੇਰੀ ਹਜ਼ੂਰੀ ਚੋਂ ਭੱਜ ਕੇ ਜਾਵਾਂ ਕਿੱਥੇ? ਤੇ ਸਾਨੂੰ ਲੱਗਦਾ ਕਿ ਪਵਿੱਤਰ ਆਤਮਾ ਗਿਆ ਹੋਇਆ ਆ, ਉਹ ਹੁਣ ਆਉਂਦਾ ਨਹੀਂ ਆ, ਉਹ ਹੁਣ ਮੇਰੇ ਨਾਲ ਗੱਲਾਂ ਨਹੀਂ ਕਰਦਾ। ਹਾਂ, ਇਹ ਮੈਂ ਕਹਿ ਸਕਦੀ ਕਿ ਉਹ ਤੁਹਾਡੇ ਨਾਲ ਗੱਲਾਂ ਨਹੀਂ ਕਰ ਰਿਹਾ,
यस, आमीन। प्रभु का वचन पढ़े और सुने जाने पर हम सबको बरकत और आशीष मिले।
ਪਰ ਇਹਦਾ ਮਤਲਬ ਇਹ ਨਹੀਂ ਆ ਕਿ ਉਹ ਹੈ ਨਹੀਂ, ਉਹ ਉੱਥੇ ਹੀ ਆ।
मेरे चैनल पर नए हो तो प्लीज़ सब्सक्राइब जरूर कर लेना, लाइक कमेंट जरूर कर लेना और आगे भी और भी ऐसी वीडियोस तो मैं लेकर आती रहूँगी।
ਕਈ ਵਾਰੀ ਉਹਦੇ ਚੁੱਪ ਰਹਿਣ ਦਾ ਵੀ ਇੱਕ ਮਕਸਦ ਹੁੰਦਾ, ਪਰਮੇਸ਼ਵਰ ਦਾ ਆਤਮਾ ਤੁਹਾਡੇ ਤੋਂ ਵੱਖ ਨਹੀਂ ਆ। ਬੁੱਲਿਆ, ਰੱਬ ਤਾਂ ਤੇਥੋਂ ਵੱਖ ਨਹੀਂ, ਪਰ ਤੇਰੀ ਵੇਖਣ ਵਾਲੀ ਅੱਖ ਨਹੀਂ।
प्लीज़ मेरे सभी इसी चैनल को सब्सक्राइब जरूर कर लेना।
ਪਰਮੇਸ਼ਵਰ ਦਾ ਆਤਮਾ ਸਾਡੇ ਨਾਲ ਆ, ਵੇਖਣ ਵਾਲੀਆਂ ਅੱਖਾਂ ਜਿਹੜੀਆਂ ਆ ਉਹ ਸਾਨੂੰ ਖੋਲਣੀਆਂ ਪੈਣਗੀਆਂ।
सभी को जय मसीह की मेरी तरफ से। हालेलुया, धन्यवाद प्रभु का आज के अच्छे दिन के लिए। हालेलुया, धन्यवाद।